ਸਿੱਧੂ ਸਾਹਿਬ। ਸੋ ਹੁਣ ਮੈਂ ਬੇਨਤੀ ਕਰਾਂਗਾ ਬਹਾਦਰ ਬਹਾਦਰ ਸਿੰਘ ਗੋਸਲ ਜੀ, ਇੱਕ ਉੱਘੇ ਸਾਹਿਤਕਾਰ ਨੇ, ਜਿਹਨਾਂ ਦੀਆਂ ਰਚਨਾਵਾਂ ਅਕਸਰ ਅਸੀਂ ਦੇਖਦੇ ਰਹਿੰਦੇ ਹਾਂ ਅਖਬਾਰਾਂ ਦੇ ਵਿੱਚ ਹੋਰ ਸਾਰੇ ਪਾਸੇ ਜੀ। ਸੋ ਬਹੁਤ ਬਹੁਤ ਧੰਨਵਾਦ ਅਨਮੋਲ ਜੀ ਵਰਦਾਨ ਸਵੀਟਸ ਤੋਂ, ਬਹੁਤ ਬਹੁਤ ਧੰਨਵਾਦ ਸਾਡੇ ਵੀਰ ਗੋਲਡੀ ਜੀ, ਬਹੁਤ ਬਹੁਤ ਧੰਨਵਾਦ ਹੋਰ ਸਾਰੇ ਹੀ ਜਿਹੜੇ ਸਹਿਯੋਗੀ ਨੇ ਜੀ।
ਬਹੁਤ ਬਹੁਤ ਧੰਨਵਾਦ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰੀ ਛੋਟੀ ਜਿਹੀ ਕਵਿਤਾ ਇੱਕ ਜੀ। ਸਭ ਤੋਂ ਪਹਿਲਾਂ ਤਾਂ ਸ਼ਹੀਦਾਂ ਨੂੰ ਪ੍ਰਣਾਮ। ਕਵਿਤਾ ਦਾ ਨਾਮ ਹੈ ਜੀ ਸਰਹੰਦ ਦੇ ਰਾਹ। ਨੰਨੀਆਂ ਗੋਰੀਆਂ ਬਾਹਾਂ ਨੂੰ, ਨੰਨੀਆਂ ਗੋਰੀਆਂ ਬਾਹਾਂ ਨੂੰ ਜਦੋਂ ਲੱਗੀਆਂ ਹੱਥ ਕੜੀਆਂ, ਨੰਨੀਆਂ ਗੋਰੀਆਂ ਬਾਹਾਂ ਨੂੰ ਜਦੋਂ ਲੱਗੀਆਂ ਹੱਥ ਕੜੀਆਂ, ਇਹ ਨਵਾਂ ਹੀ ਕੁਝ ਹੋ ਗਿਆ, ਇਹ ਨਵਾਂ ਹੀ ਕੁਝ ਹੋ ਗਿਆ, ਕਹਿਣ ਅਰਸਾਂ ਦੀਆਂ ਪਰੀਆਂ। ਸਭ ਦੇਖਣ ਵਾਲੀਆਂ ਅੱਖੀਆਂ, ਸਭ ਦੇਖਣ ਵਾਲੀਆਂ ਅੱਖੀਆਂ ਲਾਈਆਂ ਹੰਝੂਆਂ ਦੀਆਂ ਝੜੀਆਂ, ਬਲ ਸਰਹੰਦ ਦੇ ਤੋਰ ਲਏ, ਬਲ ਸਰਹੰਦ ਦੇ ਤੋਰ ਲਏ, ਪੈਰੀਂ ਬੇੜੀਆਂ ਜੜੀਆਂ। ਖੂਹ ਤੇ ਪਾਣੀ ਭਰਦੀਆਂ ਔਰਤਾਂ, ਖੂਹ ਤੇ ਪਾਣੀ ਭਰਦੀਆਂ ਔਰਤਾਂ ਦੇਖ ਹੋ ਗਈਆਂ ਖੜੀਆਂ, ਦੰਦਾਂ ਵਿੱਚ ਉਂਗਲਾਂ ਪਾ ਲਈਆਂ, ਉਹਨਾਂ ਦੰਦਾਂ ਵਿੱਚ ਉਂਗਲਾਂ ਪਾ ਲਈਆਂ, ਛੱਡ ਆਪਣੀਆਂ ਘੜੀਆਂ। ਧਰਤੀ ਕੰਬਣ ਲੱਗ ਪਈ, ਧਰਤੀ ਕੰਬਣ ਲੱਗ ਪਈ, ਸੋਹਣੀਆਂ ਜਿੰਦਾਂ ਸਰਹੰਦ ਚ ਵੜੀਆਂ। ਵਿੱਚ ਹਵੇਲੀਆਂ ਦੇਖਣ ਬੇਗਮਾਂ, ਵਿੱਚ ਹਵੇਲੀਆਂ ਦੇਖਣ ਬੇਗਮਾਂ, ਗੁੱਸੇ ਨਾਲ ਖਿੜਕੀਆਂ ਫੜੀਆਂ। ਕੱਬੇ ਕੋਈ ਕਹੇ ਦੋ ਚੰਦ ਨੇ, ਕੋਈ ਕਹੇ ਦੋ ਚੰਦ ਨੇ, ਕਹੇ ਕੋਈ ਸੋਨੇ ਦੀਆਂ ਲੜੀਆਂ। ਹੁਣ ਸੁੱਖ ਨਹੀਂ ਸਰਹੰਦ ਦੀ, ਹੁਣ ਸੁੱਖ ਨਹੀਂ ਸਰਹੰਦ ਦੀ, ਆਉਣਗੀਆਂ ਸਿੱਖ ਫੌਜਾਂ ਚੜੀਆਂ। ਢਾਹ ਢੇਰੀ ਹੋਣਾ ਸਰਹੰਦ ਨੇ, ਢਾਹ ਢੇਰੀ ਹੋਣਾ ਸਰਹੰਦ ਨੇ, ਬੰਨ ਹੱਥਾਂ ਮੜੀਆਂ।
ਦੋ ਤਿੰਨ ਜਾਣਿਆਂ ਨੂੰ ਨਾ ਪਿੱਛੇ ਹਟਾ ਦਿਓ, ਉੱਥੋਂ ਰਸਤਾ ਇੱਧਰ ਨੂੰ ਬਣਾਓ। ਇੱਧਰ ਬਣਾਓ, ਕੀ ਕਰਾਂ?
ਅੱਲਾ ਅਕਲ ਦੇਵੇ ਨਵਾਬ ਨੂੰ, ਅੱਲਾ ਅਕਲ ਦੇਵੇ ਨਵਾਬ ਨੂੰ, ਛੱਡੇ ਉਹ ਗੱਲਾਂ ਸੜੀਆਂ।
ਰਸਤਾ ਇੱਧਰ ਦੀ ਆ ਰਹੇ ਸਾਰੇ।
ਗੋਸਲ ਮੇਰਾ, ਗੋਸਲ ਮੇਰਾ ਲਵੇ, ਗੋਸਲ ਮੰਗ ਲਵੇ ਮਾਫੀ ਗੁਰੂ ਤੋਂ, ਗੋਸਲ ਮੰਗ ਲਵੇ ਮਾਫੀ ਗੁਰੂ ਤੋਂ, ਛੱਡ ਹਉਮੈ ਦੀਆਂ ਅੜੀਆਂ, ਛੱਡ ਹਉਮੈ ਦੀਆਂ ਅੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਗੋਸਲ ਸਾਹਿਬ। ਸੋ ਬਲਵਿੰਦਰ ਸਿੰਘ ਢਿੱਲੋਂ ਸਾਹਿਬ ਤੇ ਉਸ ਤੋਂ ਬਾਅਦ ਹਰਜੀਤ ਨਾਗਰਾ ਜੀ ਆਪਣੀ ਰਚਨਾ ਲੈ ਕੇ ਆਉਣਗੇ। ਉਸ ਤੋਂ ਬਾਅਦ ਬੀਬਾ ਮਲਕੀਤ ਕੌਰ ਬਸਰਾ ਜੀ।